ਮਨ ਨਾਲ ਕੀਤੀ ਹੈ ਤੇ ਆਪਣੀ ਇੱਛਾ ਸ਼ਕਤੀ ਨਾਲ ਇਹਦੇ ਅਣੂਆਂ ਪਰਮਾਣੂਆਂ ਨੂੰ ਫੜ ਰੱਖਿਆ। ਜਿਵੇਂ ਪਰਮਾਤਮਾ ਦੇ ਵਿਚਾਰ ਨੇ ਕਹਿੰਦੇ ਪ੍ਰਿਥਵੀ ਦਾ ਸਿਰਜਣ ਕੀਤਾ ਤੇ ਉਹਦੀ ਇਸ ਹੋਂਦ ਨੂੰ ਬਰਕਰਾਰ ਰੱਖਿਆ ਹੋਇਆ ਹੈ। ਕਹਿੰਦਾ ਜਦੋਂ ਇਸ ਮਹਿਲ ਦੀ ਸਿਰਜਣਾ ਦਾ ਉਦੇਸ਼ ਪੂਰਾ ਹੋ ਜਾਊਗਾ ਤਾਂ ਬਾਬਾ ਜੀ ਇਹਨੂੰ ਖਤਮ ਕਰ ਦੇਣਗੇ। ਤਾਂ ਲਾੜੀ ਮਾਸਟਰ ਜੀ ਕਹਿੰਦੇ ਵੀ ਮੈਂ ਬੜਾ ਹੈਰਾਨ ਵੀ ਹੋਇਆ ਸੁਣਦਾ ਜਾ ਰਿਹਾ। ਕਹਿੰਦੇ ਮੈਂ ਹੱਥ ਫੇਰ ਫੇਰ ਕੇ ਉਸ ਮਹਿਲ ਨੂੰ ਦੇਖ ਰਿਹਾ, ਸੋਨੇ ਦੀਆਂ ਬਣੀਆਂ ਹੋਈਆਂ ਮੋਟੀਆਂ-ਮੋਟੀਆਂ ਕੰਧਾਂ ਤੇ ਮੈਂ ਹੱਥ ਫੇਰ ਕੇ ਦੇਖਿਆ। ਕਹਿੰਦੇ ਅਚਾਨਕ ਕੀ ਹੋਇਆ, ਮੈਂ ਹੱਥ ਫੇਰਦਾ ਜਾ ਰਿਹਾ ਤੇ ਮੇਰੇ ਮਨ 'ਚ ਇੱਕ ਡੂੰਘੀ ਜਿਵੇਂ ਤ੍ਰਿਪਤੀ ਹੁੰਦੀ ਹੈ, ਜਿਹੜੀ ਪਿਆਸ ਸੀ ਉਹ ਖਤਮ ਹੋ ਗਈ, ਉੱਦਾਂ ਦੀ ਕਹਿੰਦੇ ਤ੍ਰਿਪਤੀ ਮੇਰੇ ਉੱਤੇ ਛਾ ਰਹੀ ਹੈ ਉਸ ਟਾਈਮ ਤੇ, ਵੀ ਇਹ ਇੱਛਾ ਜਿਵੇਂ ਸਦਾ ਵਾਸਤੇ ਹੁਣ ਮੇਰੀ ਖਤਮ ਹੋ ਗਈ। ਫੇਰ ਕਹਿੰਦੇ ਅਸੀਂ ਗਏ ਹਾਂ, ਇੱਕ ਹਾਲ ਕਮਰਾ ਹੈ, ਉੱਥੇ ਵਿਚਾਲੇ ਸਿੰਘਾਸਨ ਹੈ ਤੇ ਉਸ ਸਿੰਘਾਸਨ ਦੇ ਉੱਪਰ ਬੈਠੇ ਨੇ ਬਾਬਾ ਜੀ, ਜਿਨ੍ਹਾਂ ਨੂੰ ਆਪਾਂ ਮਹਾਵਤਾਰ ਬਾਬਾ ਜੀ ਕਹਿੰਦੇ ਹਾਂ। ਕਹਿੰਦੇ ਮੈਂ ਉਹਨਾਂ ਨੂੰ ਪ੍ਰਣਾਮ ਕੀਤਾ ਤਾਂ ਉਹਨਾਂ ਨੇ ਕਹਿੰਦੇ ਆਸ਼ੀਰਵਾਦ ਦੇ ਰੂਪ ਦੇ ਵਿੱਚ ਕਈ ਮੰਤਰਾਂ ਦਾ ਉਚਾਰਨ ਕੀਤਾ, ਮੈਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਮੇਰੇ ਪੁੱਤ ਉੱਠੋ, ਪਰਮਾਤਮਾ ਦੇ ਸਾਮਰਾਜ ਪ੍ਰਵੇਸ਼ ਕਰਨ ਵਾਸਤੇ ਕਿਰਿਆ ਯੋਗ ਦੀ ਦੀਖਿਆ ਗ੍ਰਹਿਣ ਕਰੋ। ਤਾਂ ਕਹਿੰਦੇ ਸਵੇਰ ਉੱਠਦੇ ਹੀ ਪੂਰੀ ਰਾਤ ਉਹ ਪ੍ਰੋਗਰਾਮ ਚੱਲਿਆ ਦੀਖਿਆ ਦਾ, ਤੇ ਸਵੇਰੇ ਪੌ ਫੁੱਟਦਿਆਂ ਸਾਰੀਆਂ ਰਸਮਾਂ ਸਾਰੇ ਸੰਸਕਾਰ ਜਿਹੜੇ ਸੀ ਪੂਰੇ ਹੋ ਗਏ। ਹੁਣ ਇੱਥੇ ਲਾੜੀ ਮਾਸ਼ਾ ਜੀ ਕਹਿੰਦੇ ਵੀ ਪੂਰਾ ਦਿਨ ਪੂਰੀ ਰਾਤ ਲੰਘ ਚੁੱਕੀ ਸੀ ਮੇਰੀ, ਪਰ ਮੈਨੂੰ ਨੀਂਦ ਦੀ ਹਲੇ ਵੀ ਕੋਈ ਜ਼ਰੂਰਤ ਮਹਿਸੂਸ ਨਹੀਂ ਹੋ ਰਹੀ ਸੀ, ਮੈਂ ਪੂਰੀ ਤਰ੍ਹਾਂ ਨਾਲ ਤਰੋ-ਤਾਜ਼ਾ ਸੀਗਾ। ਕਹਿੰਦੇ ਉਸ ਤੋਂ ਬਾਅਦ ਬਾਬਾ ਜੀ ਮੈਨੂੰ ਕਹਿੰਦੇ ਲਾੜੀ ਤੈਨੂੰ ਭੁੱਖ ਲੱਗੀ ਹੋਈ ਹੈ। ਕਹਿੰਦੇ ਮੈਨੂੰ ਸੱਚਮੁੱਚ ਭੁੱਖ ਲੱਗੀ ਹੋਈ ਸੀ, ਪਰ ਉਹਦਾ ਜਾਣੀ ਜਾਣ ਸੀ, ਉਹ ਸਮਝ ਗਏ। ਕਹਿੰਦੇ ਅੱਖਾਂ ਬੰਦ ਕਰਕੇ ਬੈਠ। ਕਹਿੰਦੇ ਮੈਂ ਅੱਖਾਂ ਬੰਦ ਕਰਕੇ ਬੈਠ ਗਿਆ। ਜਦੋਂ ਕਹਿੰਦੇ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਮੇਰੀਆਂ ਅੱਖਾਂ ਖੁਲਾਈਆਂ ਵੀ ਖੋਲ੍ਹ। ਕਹਿੰਦੇ ਜਦੋਂ ਮੈਂ ਅੱਖਾਂ ਖੋਲ੍ਹੀਆਂ, ਸਾਰਾ ਜਿਹੜਾ ਉਹ ਮਹਿਲ ਸੀ ਜਿਹਦੇ ਵਿੱਚ ਉਹ ਬੈਠੇ ਸੀਗੇ, ਸਾਰਾ ਮਹਿਲ, ਬਾਗ ਬਗੀਚੇ, ਉਹ ਸਭ ਕੁਛ ਕਹਿੰਦੇ ਗਾਇਬ ਹੋ ਚੁੱਕਿਆ ਸੀਗਾ ਤੇ ਅਸੀਂ ਹੁਣ ਪਹਾੜ ਦੇ ਉੱਤੇ ਬੈਠੇ ਸੀਗੇ ਖਾਲੀ ਜ਼ਮੀਨ ਤੇ। ਕਹਿੰਦੇ ਮੈਂ ਹੈਰਾਨ ਹੋਇਆ ਦੇਖ ਰਿਹਾ ਵੀ ਥੋੜ੍ਹੀ ਦੇਰ ਪਹਿਲੇ ਹੀ ਇੱਥੇ ਇੱਕ ਮਹਿਲ ਖੜ੍ਹਾ ਸੀ ਸੋਨੇ ਦਾ ਤੇ ਹੁਣ ਉਹ ਗਾਇਬ ਹੋ ਚੁੱਕਿਆ ਸੀ।
ਕਿਉਂਕਿ ਉਹਨਾਂ ਦੇ ਸਾਥੀ ਨੇ ਪਹਿਲੇ ਦੱਸਤਾ ਸੀ ਉਹਨਾਂ ਨੂੰ ਵੀ ਜਦੋਂ ਇਹਦਾ ਉਦੇਸ਼ ਪੂਰਾ ਹੋ ਜਾਊਗਾ ਤਾਂ ਇਹ ਗਾਇਬ ਹੋ ਜਾਊਗਾ। ਹੁਣ ਜਦੋਂ ਕਿ ਪੂਰੀ ਤਰ੍ਹਾਂ ਨਾਲ ਉਹਨਾਂ ਦੀ ਆਤਮਾ ਤ੍ਰਿਪਤ ਹੋ ਚੁੱਕੀ ਸੀਗੀ, ਤਾਂ ਹੁਣ ਗਾਇਬ ਕਰਤਾ ਉਹਨਾਂ ਦੇ ਗੁਰੂ ਸਾਹਿਬ ਨੇ। ਤੇ ਫਿਰ ਉਹ ਕਹਿੰਦੇ ਉੱਥੇ ਇੱਕ ਤੌੜੀ ਪਈ ਸੀ ਮਿੱਟੀ ਦੀ। ਕਹਿੰਦੇ ਉਹ ਮੈਨੂੰ ਕਹਿੰਦੇ ਇਹਦੇ ਤੇ ਆਪਣਾ ਹੱਥ ਰੱਖ ਤੇ ਜਿਹੜੀ ਤੇਰੀ ਚੀਜ਼ ਖਾਣ ਦੀ ਇੱਛਾ ਹੈ ਇਹ ਚੋਂ ਕੱਢ ਲਾ। ਕਹਿੰਦੇ ਮੈਂ ਉਸ ਖਾਲੀ ਤੌੜੀ ਨੂੰ ਜਦੋਂ ਹੱਥ ਲਾਇਆ, ਘਿਓ 'ਚ ਤਲੀਆਂ ਗਰਮਾ ਗਰਮ ਪੂਰੀਆਂ, ਤਰੀ ਵਾਲੀ ਸਬਜ਼ੀ, ਮਠਿਆਈਆਂ ਉੱਥੇ ਪ੍ਰਗਟ ਹੋ ਗਈਆਂ। ਕਹਿੰਦੇ ਮੈਂ ਖਾਈ ਜਾ ਰਿਹਾ ਸੀ ਪਰ ਉਹ ਤੌੜੀ ਉਵੇਂ ਭਰੀ ਪਈ ਸੀ। ਫਿਰ ਕਹਿੰਦੇ ਮੈਂ ਰੱਜ ਗਿਆ ਖਾਂਦਾ ਖਾਂਦਾ। ਕਹਿੰਦੇ ਹੁਣ ਮੈਨੂੰ ਪਾਣੀ ਦੀ ਤਲਬ ਮਹਿਸੂਸ ਹੋਈ ਵੀ ਪਾਣੀ ਪੀਵਾਂ। ਬਾਬਾ ਜੀ ਤਾਂ ਜਾਣੀ ਜਾਣ ਸੀ, ਉਹਨਾਂ ਨੇ ਕਹਿੰਦੇ ਮੈਨੂੰ ਇਸ਼ਾਰਾ ਕੀਤਾ ਫਿਰ ਤੌੜੀ ਵੱਲ ਵੀ। ਕਹਿੰਦੇ ਮੈਂ ਤਾਂ ਇਹ ਸਮਝ ਰਿਹਾ ਸੀ ਵੀ ਉਹ ਤਾਂ ਖਾਣ ਵਾਲੇ ਪਕਵਾਨਾਂ ਨਾਲ ਭਰੀ ਹੋਈ ਹੈ। ਜਦੋਂ ਕਹਿੰਦੇ ਮੈਂ ਫੇਰ ਉਹਦੇ ਅੰਦਰ ਝਾਕਿਆ ਤਾਂ ਉਹ ਪਾਣੀ ਨਾਲ ਭਰੀ ਹੋਈ ਸੀ। ਕਹਿੰਦੇ ਫਿਰ ਮੈਂ ਪਾਣੀ ਪੀਤਾ ਉਹਦੇ ਚੋਂ। ਹੁਣ ਇੱਥੇ ਕਹਿੰਦੇ ਬਾਬਾ ਜੀ ਨੇ ਇੱਕ ਗੱਲ ਕਹੀ। ਉਹ ਕਹਿੰਦੇ ਬਹੁਤ ਹੀ ਥੋੜ੍ਹੇ ਨਾਸ਼ਵਾਨ ਮਨੁੱਖਾਂ ਨੂੰ ਵੀ ਪਤਾ ਹੈ ਵੀ ਪਰਮਾਤਮਾ ਦੇ ਸਾਮਰਾਜ ਦੇ ਵਿੱਚ ਸੰਸਾਰਕ ਜ਼ਰੂਰਤਾਂ ਪੂਰੀਆਂ ਕਰਨੀਆਂ ਵੀ ਸ਼ਾਮਲ ਨੇ। ਕਹਿੰਦੇ ਦੈਵੀ ਸਾਮਰਾਜ ਦੀ ਤਾਕਤ ਇਸ ਸੰਸਾਰ 'ਚ ਚੱਲਦੀ ਹੈ, ਪਰ ਇਹ ਸੰਸਾਰ ਦਾ ਸਰੂਪ ਭਰਮ ਉਪਜਾਊ ਹੋਣ ਕਰਕੇ ਉਹਦੇ ਸੱਚਾਈ ਦੇ ਦੈਵੀ ਤੱਤਾਂ ਦੀ ਅਣਹੋਂਦ ਹੈ।